ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਜੰਗਬੰਦੀ ਨੂੰ ਅਤੇ ਸੀਜ਼ ਫਾਇਰ ਨੂੰ ਲੈ ਕੇ ਸਮਝੌਤਾ ਹੋਇਆ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ। ਸਭ ਤੋਂ ਪਹਿਲਾਂ ਵੱਡਾ ਬਿਆਨ ਆਇਆ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕਿ ਦੋਹਾਂ ਦੇਸ਼ਾਂ ਦੇ ਵਿੱਚ ਸਮਝੌਤਾ ਕਰਾਉਣ ਦੇ ਵਿੱਚ ਅਮਰੀਕਾ ਦੀ ਬੜੀ ਖਾਸ ਭੂਮਿਕਾ ਰਹੀ ਹੈ। ਉਸ ਤੋਂ ਬਾਅਦ ਭਾਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੱਲਾ ਝਾੜ ਦਿੱਤਾ, ਲੇਕਿਨ ਜੰਗਬੰਦੀ ਅਤੇ ਸੀਜ਼ਫਾਇਰ ਨੂੰ ਲੈ ਕੇ ਸਮਝੌਤਾ ਹੋਇਆ, ਲੇਕਿਨ ਅੱਜ ਭਾਰਤ ਦੀ ਸੈਨਾ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਜੇ ਗੱਲ ਕਰੀਏ, ਜਦੋਂ ਦੀ ਜੰਗਬੰਦੀ ਅਤੇ ਸੀਜ਼ਫਾਇਰ ਨੂੰ ਲੈ ਕੇ ਸਮਝੌਤਾ ਹੋਇਆ ਹੈ, ਉਹਨਾਂ ਦਿਨਾਂ ਤੋਂ ਲਗਾਤਾਰ ਕਦੇ ਪੰਜਾਬ ਦੇ ਵਿੱਚੋਂ, ਕਦੇ ਹਰਿਆਣਾ ਦੇ ਵਿੱਚੋਂ, ਖਾਸ ਕਰਕੇ ਅਸੀਂ ਕਰਦੇ ਹਾਂ ਜੋਤੀ ਦੀ ਗੱਲ, ਜਿਹੜੀ ਇੱਕ ਬੜੀ ਵੱਡੀ you Malhotra, ਜਿਹੜੀ ਬੜੀ ਇੱਕ ਵੱਡੀ ਯੂਟਿਊਬਰ ਹੈ, ਉਸ ਨੂੰ ਫੜਿਆ ਗਿਆ। ਉਸ ਨੇ ਐਸਜੀਪੀਸੀ, ਜੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT ਦੇ ਸੈੱਲ ਨੇ ਹਰਕਿਰਤ, ਉਹਨਾਂ ਦਾ ਨਾਮ ਲੈ ਦਿੱਤਾ। ਉਸ ਤੋਂ ਬਾਅਦ ਕੈਥਲ ਦੇ ਵਿੱਚੋਂ ਇੱਕ ਨੌਜਵਾਨ ਫੜਿਆ ਗਿਆ, ਜਿਹੜਾ ਖਾਲਸਾ ਕਾਲਜ ਦੇ ਵਿੱਚ ਪੜ੍ਹ ਪੜ੍ਹਦਾ ਸੀ। ਬਾਅਦ ਵਿੱਚ ਪਿੰਡ ਵਾਲਿਆਂ ਨੇ ਵੀਡੀਓ ਪਾਈ ਕਿ ਅਸੀਂ ਇਸ ਦੀ ਸਹੁੰ ਦਿੰਦੇ ਹਾਂ ਕਿ ਇਹ ਲੜਕਾ ਤਾਂ ਇਸ ਤਰ੍ਹਾਂ ਦਾ ਹੈ ਹੀ ਨਹੀਂ। ਭਾਰਤ ਭਾਰਤੀ ਫੌਜ ਵੱਲੋਂ ਛਾਪੇ ਮਾਰ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਯੂਟਿਊਬਰ ਅਤੇ ਜਿਹੜੇ ਭਾਰਤੀ ਭਾਰਤ ਦੇ ਲੋਕ ਨੇ, ਜਿਹੜੇ ਪਾਕਿਸਤਾਨ ਦੇ ਟੱਚ ਵਿੱਚ ਰਹੇ ਨੇ, ਉਹਨਾਂ ਦੇ ਨਾਲ ਜੇ ਕੋਈ ਗੱਲਬਾਤ ਕਰਦਾ ਹੈ ਜਾਂ ਕੋਈ ਸਨੈਪਚੈਟ ਤੇ, ਫੇਸਬੁੱਕ ਤੇ, ਵਾਟ WhatsApp ਤੇ, ਫੇਸਬੁੱਕ ਤੇ, ਉਹਨਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ। ਕਈਆਂ ਨੂੰ ਛੱਡ ਵੀ ਦਿੱਤਾ ਹੈ ਅਤੇ ਕਈਆਂ ਨੂੰ ਨਹੀਂ ਵੀ ਛੱਡਿਆ ਗਿਆ। ਹਾਲਾਤ ਜੇ ਗੱਲ ਕਰੀਏ ਦਾਨਿਸ਼ ਦੀ, ਦਾਨਿਸ਼ ਨੂੰ ਪਹਿਲਾਂ ਪੰਜਾਬ ਦੇ ਉਹ ਭਾਰਤ ਦੇ ਵਿੱਚੋਂ ਬਾਹਰ ਕੱਢਿਆ ਗਿਆ। ਉਹ ਟੱਚ ਦੇ ਵਿੱਚ ਆਏ ਹਰਕਿਰਤ ਦੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਦੇ IT cell ਦੇ ਪ੍ਰਧਾਨ ਸੀ। ਫਿਰ ਜਿਹੜੇ ਜੋਤੀ ਮਲਹੋਤਰਾ ਨੇ, ਇਹਨਾਂ ਦੇ ਟੱਚ ਵਿੱਚ ਵੀ ਸੀ ਕਿ ਇਹਨਾਂ ਵੱਲੋਂ ਵਾਕਿਆ ਹੀ ਫੌਜੀਆਂ ਦੇ ਕੈਂਪਾਂ ਦੀਆਂ ਤਸਵੀਰਾਂ ਭੇਜੀਆਂ ਗਈਆਂ। ਲੇਕਿਨ ਇੱਕ ਹੁਣ ਵੱਡੀ ਗੱਲ ਦਾ ਖੁਲਾਸਾ ਹੋਇਆ ਹੈ, ਇਹ ਕੀਤਾ ਹੈ ਦੇਸ਼ ਦੀ ਸੈਨਾ ਨੇ। ਇਹ ਗੱਲ ਹੈ ਛੇ ਸੱਤ ਮਈ ਦੀ। ਇੱਕ ਪਾਸੇ ਪਹਿਲਗਾਮ ਦੇ ਉੱਤੇ ਵਿੱਚ ਹਮਲਾ ਕੀਤਾ ਗਿਆ, ਲੋਕ ਮਾਰੇ ਗਏ, ਸਤਾਈ ਤੋਂ ਅਠਾਈ ਲੋਕ ਮਾਰੇ ਗਏ। ਉਸ ਤੋਂ ਬਾਅਦ ਇਹ ਖੁਲਾਸਾ ਕੀਤਾ ਹੈ ਦੇਸ਼ ਦੀ ਸੈਨਾ ਨੇ ਕਿ ਛੇ ਸੱਤ ਮਈ ਦੀ ਰਾਤ ਨੂੰ ਪਾਕਿਸਤਾਨ ਦੀ ਫੌਜ ਦਾ ਟਾਰਗੇਟ ਸੀ ਸ਼੍ਰੀ Harimander Sahib ਉੱਤੇ ਹਮਲਾ ਕਰਨਾ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਦੱਸਿਆ ਜਾ ਰਿਹਾ ਕਿ ਭਾਰਤ ਨੇ ਆਪਰੇਸ਼ਨ ਸਿੰਦੂਰ ਰਾਹੀਂ ਪਾਕਿਸਤਾਨ ਵਿੱਚ ਲੁਕੇ ਹੋਏ ਅੱਤਵਾਦੀਆਂ ਨੂੰ ਸਖਤ ਜਵਾਬ ਦਿੱਤਾ, ਪਰ ਫਿਰ ਵੀ ਪਾਕ ਆਪਣੇ ਨਾਪਾਕ ਮਨੋਰਥ ਤੋਂ ਬਾਜ਼ ਨਹੀਂ ਆਇਆ। ਸੱਤ ਅਤੇ ਅੱਠ ਮਈ ਦੀ ਰਾਤ ਪਾਕਿਸਤਾਨ ਨੇ ਦੇਸ਼ ਦੇ ਕਈ ਸ਼ਹਿਰਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਅੰਮ੍ਰਿਤਸਰ ਵਿਖੇ ਸ਼੍ਰੀ ਦਰਬਾਰ ਸਾਹਿਬ ਵੀ ਦੁਸ਼ਮਣਾਂ ਦੇ ਨਿਸ਼ਾਨੇ ਤੇ ਸੀ, ਪਰ ਭਾਰਤੀ ਫੌਜ ਪਾਕ ਆਰਮੀ ਦੇ ਇਰਾਦਿਆਂ ਨੂੰ ਸਫਲ ਬਣਾਇਆ। ਇਹ ਗੰਭੀਰ ਖੁਲਾਸਾ ਇੱਕ ਰਿਪੋਰਟ ਵਿੱਚ ਹੋਇਆ ਹੈ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਸਹੀ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਇਹ ਭਾਰਤੀ ਸੈਨਾ ਦੀ ਰਿਪੋਰਟ ਵੱਲੋਂ ਵੱਡਾ ਖੁਲਾਸਾ ਹੋਇਆ ਹੈ। ਹਾਲਾਂਕਿ ਗੱਲ ਕਰੀਏ ਸਮਝੌਤੇ ਦੀ, Pakistan ਦੀ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਹੋਰ ਕਿਸੇ ਵੀ ਮਜ਼ਹਬ ਦੇ ਲੋਕਾਂ ਨੂੰ ਨਹੀਂ ਆਉਣ ਦਿਆਂਗੇ। ਜੇਕਰ ਕਿਸੇ ਨੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨੇ, ਦਰਸ਼ਨ ਦਿਦਾਰੇ ਕਰਨ ਆਉਣਾ ਹੈ, ਉਹਨਾਂ ਨੂੰ ਪਰਮਿਸ਼ਨ ਹੈ। ਬਾਅਦ ਵਿੱਚ ਭਾਵੇਂ ਭਾਰਤੀ ਮੰਤਰਾਲੇ ਵੱਲੋਂ ਪੂਰੀ ਤਰ੍ਹਾਂ ਬੈਂਡ ਕਰ ਦਿੱਤਾ ਗਿਆ। ਕੀ ਸੱਚਮੁੱਚ ਸੱਤ ਅਤੇ ਅੱਠ ਪਈ ਮਈ ਨੂੰ ਇਰਾਦਾ ਸੀ ਭਾਰਤ Pakistan ਦੀ ਫੌਜ ਦਾ ਕਿ ਹਮਲਾ ਕੀਤਾ ਜਾਵੇ ਸ਼੍ਰੀ Harimander Sahib ਤੇ? ਦੂਸਰੇ ਪਾਸੇ ਯੂਟਿਊਬਰ ਨੇ, ਹਰਕਿਰਤ ਨੇ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ IT ਦੇ ਸੈੱਲ, ਫਿਰ ਇੱਕ ਹੋਰ ਨੇ ਕੈਥਲ ਤੋਂ ਇੱਕ ਨੌਜਵਾਨ ਨੂੰ, ਪੰਜਾਬ ਦੇ ਵਿੱਚੋਂ ਵੀ ਕਈ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਯਾਨੀ ਕਿ ਹਰ ਤਰ੍ਹਾਂ ਦਾ ਹੀਲਾ ਵਸੀਲਾ ਵਰਤਿਆ ਗਿਆ Pakistan ਦੀ ਸੈਨਾ ਵੱਲੋਂ। ਯਾਨੀ ਕਿ ਜਿਹੜਾ ਸਮਝੌਤਾ ਹੋਇਆ ਸੀ, ਅੱਜ ਉਸ ਦੀ ਮੀਟਿੰਗ ਵੀ ਹੋ ਰਹੀ ਹੈ। ਉਸ ਮੀਟਿੰਗ ਦੇ ਵਿੱਚ ਕੀ ਫੈਸਲੇ ਹੋਣਗੇ, ਉਹ ਤੁਹਾਨੂੰ ਅਸੀਂ ਸ਼ਾਮ ਨੂੰ ਦੱਸਾਂਗੇ। ਲੇਕਿਨ ਭਾਰਤ ਦੀ ਸੈਨਾ ਫੌਜ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਸੱਤ ਅੱਠ ਮਈ ਦੀ ਰਾਤ ਨੂੰ Harimander Sahib ਨੂੰ ਟਾਰਗੇਟ ਕੀਤਾ ਗਿਆ, ਲੇਕਿਨ Pakistan ਫੌਜ ਦੇ ਉਹ ਇਰਾਦਿਆਂ ਨੂੰ ਨਾਕਾਮਯਾਬ ਕਰ ਦਿੱਤਾ ਗਿਆ ਭਾਰਤ ਦੀ ਸੈਨਾ ਵੱਲੋਂ। ਦੂਸਰੇ ਪਾਸੇ ਜਿੰਨੇ ਵੀ ਯੂਟਿਊਬਰ ਨੇ, ਜਿਹੜੇ Pakistan ਦੇ ਵਿੱਚ ਜਾਂਦੇ ਰਹੇ ਨੇ, ਜਿਹੜੇ Pakistan ਦੇ ਅਧਿਕਾਰੀਆਂ ਨੂੰ ਮਿਲਦੇ ਰਹੇ ਨੇ, ਉਹਨਾਂ ਦੀ ਪੁੱਛ-ਗਿੱਛ ਕੀਤੀ ਜਾ ਰਹੀ ਹੈ ਪੰਜਾਬ ਵੱਖ-ਵੱਖ ਸਟੇਟਾਂ ਦੀਆਂ ਪੁਲਿਸਾਂ ਵੱਲੋਂ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਕਰ ਰਹੀ ਹੈ, ਹਰਿਆਣੇ ਦੇ ਵਿੱਚ ਹਰਿਆਣਾ ਪੁਲਿਸ ਕਰ ਰਹੀ ਹੈ। ਧੰਨਵਾਦ।